ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਤਾਂ ਪਹੁੰਚੇ ਆ ਪਿੰਡ ਧੂੜਕੋਟ, ਤਹਿਸੀਲ ਤੇ ਜ਼ਿਲ੍ਹਾ ਫਰੀਦਕੋਟ। ਇੱਥੇ ਇੱਕ ਘਰੇਲੂ ਪਰਿਵਾਰ ਕੋਲੇ ਬਹੁਤ ਹੀ ਵਧੀਆ ਮੱਝ ਵਿਕਾਊ ਆ, ਜਿਹੜੀ ਕਿ ਸੂਣ ਵਾਲੀ ਆ। ਤਕਰੀਬਨ ਦਸ ਕੁ ਦਿਨ ਰਹਿੰਦੇ ਆ ਸੂਣ ਵਾਲੀ। ਬਾਕੀ ਬਾਈ ਉਹਨਾਂ ਨਾਲ ਸਾਰੀ ਆਪਾਂ ਗੱਲਬਾਤ ਕਰਾਵਾਂਗੇ। ਥਣ ਵੇਖੋ ਮਿੱਤਰੋ, ਚਾਰੇ ਇੱਕੋ ਜਿਹੇ ਆ ਬਿਲਕੁਲ। ਥਣਾਂ ਦੀ ਪੂਰੀ ਖੁੱਲੀ ਮੱਝ ਆ, ਦੁੱਧ ਦੇਣ ਵਾਲੀ ਮੱਝ ਆ। ਜਿਵੇਂ ਕਿ ਆਮ ਜਿਹੜੇ ਪਾਰਖੂ ਬੰਦੇ ਉਹਨਾਂ ਨੂੰ ਪਤਾ ਲੱਗ ਹੀ ਜਾਂਦਾ। ਮੱਝ ਨੇ ਹੁਣ ਲਾਉਣਾ ਸ਼ੁਰੂ ਕੀਤਾ, ਦਸ ਬਾਰਾਂ ਦਿਨ ਤਕਰੀਬਨ ਬਾਈ ਕਹਿੰਦਾ ਇਹ ਸੂਣ ਚ ਰਹਿੰਦੇ ਆ। ਤਾਂ ਬਾਈ ਨੇ ਵਿਕਾਊ ਕੀਤੀ ਆ। ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਕਰਵਾਵਾਂਗੇ ਤੇ ਜਾਣਕਾਰੀ ਲਵਾਂਗੇ। ਆਜੋ ਬਾਈ, ਮਾੜਾ ਜਿਹਾ ਸਾਹਮਣੇ ਆਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਂ ਕੀ ਤੁਹਾਡਾ ਜੀ?
ਸੂਬਾ ਸਿੰਘ ਜੀ।
ਸੂਬਾ ਸਿੰਘ, ਪਿੰਡ?
ਧੂੜਕੋਟ ਜੀ।
ਜ਼ਿਲ੍ਹਾ ਫਰੀਦਕੋਟ ਹੈ।
ਹਾਂਜੀ।
ਇਹ ਜਿਹੜੀ ਝੋਟੀ ਹੈ ਆਪਣੀ ਘਰ ਦੀ ਝੋਟੀ ਹੈ ਨਾ?
ਘਰ ਦੀ ਹੈ ਜੀ।
ਠੀਕ ਆ। ਇਹਨੇ ਦੁੱਧ ਕਿੰਨਾ ਦਿੱਤਾ ਪਿਛਲੇ ਸੂਏ?
ਬਾਰਾਂ ਲੀਟਰ ਦਿੱਤਾ ਜੀ।
ਅੱਛਾ, ਬਾਰਾਂ ਲੀਟਰ ਦੇਤਾ ਇਹਨੇ ਹੈ।
ਹਾਂਜੀ।
ਕਿੰਨਵੇਂ ਸੂਏ ਸੂਣਾ ਨੇ?
ਇਹ ਤੀਜੇ ਸੂਏ ਜੀ।
ਤੀਜੇ ਸੂਏ ਸੂਣਾ ਹੈ।
ਹਾਂਜੀ।
ਤੇ ਕਿੰਨੀ ਡਿਮਾਂਡ ਕਰਦੇ ਆ ਜੀ?
ਰਾਜ ਲੱਖ ਰੁਪਈਆ ਜੀ।
ਲੱਖ ਰੁਪਈਆ?
ਹਾਂਜੀ।
ਕੋਈ ਮਾਣ ਤਾਨ ਹੋ ਜਾਊਗਾ?
ਹਾਂਜੀ।
ਮਾਣ ਤਾਨ ਹੋ ਜਾਊਗਾ।
ਹਾਂ।
ਲੈ ਮਿੱਤਰੋ, ਬਹੁਤ ਵਧੀਆ ਮੱਝ ਆ, ਤੁਸੀਂ ਵੇਖ ਸਕਦੇ। ਬਾਕੀ ਤੋਰ ਕੇ ਮੈਂ ਗੇੜਾ ਕਢਾ ਕੇ ਸਾਰੀ ਦਿਖਾਊਂਗਾ। ਮੱਝ ਨੇ ਹੁਣ ਲਾਉਣਾ ਸ਼ੁਰੂ ਕੀਤਾ, ਹਜੇ ਦਸ ਬਾਰਾਂ ਦਿਨ ਰਹਿੰਦੇ। ਪੂਰਾ ਚੱਡਾ ਜਿਹੜਾ ਇਹਦੇ ਕੋਲ ਸੰਭਾਲਿਆ ਨਹੀਂ ਜਾਂਦਾ। ਪਿਛਲੇ ਸੂਏ ਦੇਖੀ ਸੀ, ਉਹ ਸੂਣ ਵਾਲੀ ਸੀ, ਚੱਡਾ ਸੰਭਾਲਿਆ ਨਹੀਂ ਜਾਂਦਾ। ਬਾਰਾਂ ਤੋਂ ਤੇਰਾਂ ਲੀਟਰ ਦੇ ਵਿਚਕਾਰ ਬਾਈ ਨੇ ਸੂਏ ਇਹਨੇ ਦੁੱਧ ਜਿਹੜਾ ਚੋਇਆ ਹਨਾ। ਤੇ ਜੇ ਸੰਪਰਕ ਕਰਨਾ ਹੋਵੇ ਤੁਹਾਡੇ ਨਾਲ ਕਿਹੜੇ ਨੰਬਰ ਤੇ ਸੰਪਰਕ ਕੀਤਾ ਜਾਵੇ? ਪੁੱਤਰਾ, ਮਾੜਾ ਨੰਬਰ ਦੱਸੀ ਕਰਾਂ।
ਪਚਾਨਵੇਂ ਨੌ ਸਤਾਈ ਜ਼ੀਰੋ ਬਾਨਵੇਂ ਇਕਿਆਸੀ।
ਪਚਾਨਵੇਂ ਨੌਂ ਸਤਾਈ ਜ਼ੀਰੋ ਬਾਨਵੇਂ ਇਕਿਆਸੀ।
ਹਾਂਜੀ।
ਤਾਂ ਮਿੱਤਰੋ, ਨੰਬਰ ਸਕਰੀਨ ਦੇ ਉੱਪਰ ਵੀ ਚੱਲੀ ਜਾਂਦਾ। ਲੈ ਦਰਸ਼ਕਾਂ ਨੂੰ ਨਾ ਗੇੜਾ ਕੱਢ ਕੇ ਦਿਖਾ ਦੇ ਝੋਟੀ ਦਾ ਇੱਕ ਵਾਰੀ। ਕਿੰਨਵੇਂ ਸੂਏ ਸੂਣਾ ਝੋਟੀ ਨੇ?
ਤੀਜੇ ਸੂਏ।
ਤੀਜੇ ਸੂਏ ਸੂਣਾ ਹੈ। ਠੀਕ ਆ। ਲੈ ਨਿਗਾਹ ਮਾਰ ਲਓ ਆਪਦੀ, ਆਓ ਪਹੁੰਚੋ, ਤਸੱਲੀ ਕਰੋ। ਤੇ ਤਕਰੀਬਨ ਜਿਹੜੇ ਹੈਗੇ ਆ ਦਸ ਬਾਰਾਂ ਦਿਨ ਇਹਦੇ ਸੂਣ ਚ ਰਹਿੰਦੇ ਆ। ਤੇ ਸਹੀ ਦਿਨ ਆਪਾਂ ਬਾਈ ਤੋਂ ਪਤਾ ਕਰ ਲਾ। ਕੋਈ ਨਹੀਂ, ਇੱਥੇ ਬੰਦ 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 ਖੁੱਲੇ ਥਾਂ ਤੇ। ਤੀਜੇ ਸੂਏ ਸੂਣਾ ਬਾਈ ਝੋਟੀ ਨੇ। ਚੱਡਾ ਬਿਲਕੁਲ ਖੁੱਲੇ ਚੱਡੇ ਦੀ ਝੋਟੀ ਆ। ਥਣ ਵੇਖ, ਸਾਰੇ ਇੱਕੋ ਜਿਹੇ ਕੇਲਿਆਂ ਵਰਗੇ ਥਣ ਆ, ਕੋਈ ਛੋਟਾ ਥਣ ਨਹੀਂਗਾ। ਤੇ ਪਿੰਡ ਧੂੜਕੋਟ ਆ, ਜ਼ਿਲ੍ਹਾ ਫਰੀਦਕੋਟ। ਫਰੀਦਕੋਟ ਤੋਂ ਤਕਰੀਬਨ ਸੋਲਾਂ ਸਤਾਰਾਂ ਕਿਲੋਮੀਟਰ ਵਾਟ ਤੇ ਮੁੱਦਗੀ ਤੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਵਾਟ ਦੀ ਜਿਹੜੀ ਦੂਰੀ ਤੇ ਪਿੰਡ ਪੈ ਜਾਂਦਾ। ਤੁਸੀਂ ਇੱਥੇ ਆਪਦੀ ਪਹੁੰਚ ਕੇ ਪੂਰੀ ਤਸੱਲੀ ਕਰਕੇ ਜਿਹੜੀ ਮੱਝ ਖਰੀਦ ਸਕਦੇ ਆ। ਕਿੰਨੇ ਦਿਨ ਰਹਿ ਗਏ ਸੂਣ ਚ ਇਹਦੇ ਜੀ?
ਬਸ ਬਾਰਾਂ ਦਿਨ ਲਾਊਗੀ ਬਸ।
ਅੱਛਾ, ਬਾਰਾਂ ਤੇਰਾਂ ਦਿਨ ਲੈਂਦੀ ਹੈ।
ਹਾਂ, ਇੰਨੇ ਕੁ ਲੈਣੀ।
ਠੀਕ ਆ। ਲੈ ਮਿੱਤਰੋ, ਇੱਕ ਲੱਖ ਰੁਪਏ ਦੀ ਬਾਈ ਨੇ ਡਿਮਾਂਡ ਕੀਤੀ ਆ ਤੇ ਮਾਣ ਤਾਨ ਹੋ ਜਾਊਗਾ?
ਹਾਂ ਹਾਂ ਹਾਂ।
ਮਾਣ ਤਾਨ ਕਰ ਦੋਗੇ ਨਾ?
ਹਾਂ।
ਮਾਣ ਤਾਨ ਬਾਈ ਹੋਣੀ ਕਰ ਦੇਣਗੇ। ਜੇ ਕਿਸੇ ਸੱਜਣ ਨੂੰ ਘਰੇ ਰੱਖਣ ਵਾਸਤੇ ਤੇ ਭਾਵੇਂ ਵੇਚਣ ਵਾਸਤੇ ਝੋਟੀ ਚਾਹੀਦੀ ਹੋਵੇ ਤਾਂ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਨੰਬਰ ਨਾਲ ਸਰਦਾਰ ਸੂਬਾ ਸਿੰਘ ਪਿੰਡ ਧੂੜਕੋਟ ਨਾਲ ਸੰਪਰਕ ਕਰ ਸਕਦੇ ਆ। ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।